ਦੋਸਤੋ, ਕਿੱਤਾ ਕੋਈ ਮਾੜਾ ਨਹੀਂ ਹੁੰਦਾ। ਜਿਹੜੇ ਆਪਣੇ ਆਪਣੀ ਲਾਈਨ ਦੇ ਵਿੱਚ ਮਹਾਰਥੀ ਬਣਦੇ ਆ, ਕੰਮ ਕਰਦੇ ਆ, ਚਾਹੇ ਡਾਕਟਰ ਆ, ਚਾਹੇ ਵਕੀਲ ਆ, ਚਾਹੇ ਪੁਲਿਸ ਪ੍ਰਸ਼ਾਸਨ ਆ, ਚਾਹੇ ਪੋਲੀਟੀਕਲ ਲਾਈਨ ਆ, ਚਾਹੇ ਇਮੀਗ੍ਰੇਸ਼ਨ ਲਾਈਨ ਆ, ਕੋਈ ਵੀ ਕਿੱਤਾ ਮਾੜਾ ਨਹੀਂ ਹੁੰਦਾ। ਉਹਨੂੰ ਮਾੜਾ ਕਰਨ ਵਾਲੇ ਉਹਦੇ ਵਿੱਚ ਕੁਝ ਲੋਕ ਹੁੰਦੇ ਨੇ। ਹਰ ਲਾਈਨ ਦੇ ਵਿੱਚ, ਹਰ ਕੰਮ ਦੇ ਵਿੱਚ ਉਹਨੂੰ ਕਰਪਟ ਕਰਨ ਵਾਲਾ ਸਿਸਟਮ ਹੁੰਦਾ, ਜਿਹਦੇ ਤੋਂ ਆਪਾਂ ਨੂੰ ਸਮਝਣ ਦੀ ਲੋੜ ਆ। ਅੱਜ ਆਪਾਂ ਮੇਨ ਕਿੱਤੇ ਨੂੰ ਆਪਾਂ ਧਿਆਨ ਦਿੰਦੇ ਆ, ਜਿਹੜਾ ਸਾਡੇ ਨਾਲ ਰਿਲੇਟਡ ਆ, ਇਮੀਗ੍ਰੇਸ਼ਨ ਵਾਲਾ। ਕੰਸਲਟੈਂਟ ਚੰਗਾ ਵੀ ਹੁੰਦਾ ਤੇ ਮਾੜਾ ਵੀ ਹੁੰਦਾ, ਪਛਾਣਨਾ ਤੁਸੀਂ ਹੁੰਦਾ। ਜਿਨ੍ਹਾਂ ਦੇ ਵਿੱਚ ਕਈ ਕੰਸਲਟੈਂਟ ਲੋਕਾਂ ਕੋਲੇ ਲੋਕੀ ਫਸ ਜਾਂਦੇ ਆ, ਪੈਸੇ ਖਰਾਬ ਕਰ ਲੈਂਦੇ ਆ, ਪਰ ਉਹ ਇਹ ਨਹੀਂ ਦੇਖਦੇ ਉਹ ਕਿੰਨਾ ਪੁਰਾਣਾ, ਸ਼ਾਇਦ ਉਹਨੇ ਦੋ ਮਹੀਨੇ ਪਹਿਲਾਂ ਆਫਿਸ ਖੋਲ੍ਹਿਆ ਹੋਵੇ, ਤਿੰਨ ਮਹੀਨੇ ਪਹਿਲਾਂ ਖੋਲ੍ਹਿਆ ਹੋਵੇ। ਉਹਨਾਂ ਚੀਜ਼ਾਂ ਨੂੰ ਧਿਆਨ ਰੱਖਣਾ ਜ਼ਰੂਰੀ ਆ। ਪ੍ਰਸ਼ਾਸਨ ਨੂੰ ਵੀ ਧਿਆਨ ਰੱਖਣਾ ਜ਼ਰੂਰੀ ਆ। ਜਿਹੜੇ ਦੋ ਦੋ ਤਿੰਨ ਤਿੰਨ ਮਹੀਨੇ ਦੇ ਵਿੱਚ ਆਫਿਸ ਖੋਲ੍ਹਦੇ ਆ, ਉਹਨਾਂ ਦੇ ਵਿੱਚ ਇੰਸਪੈਕਸ਼ਨ ਹੋਣੀ ਚਾਹੀਦੀ ਆ, ਕੋਈ ਖਰਾਬੀ ਨਾ ਕਰੇ ਸਿਸਟਮ ਦੇ ਨਾਲ। ਕਿਉਂਕਿ ਜਿਹੜੇ ਭੋਲੇ ਭਾਲੇ ਲੋਕ ਆ, ਉਹਨਾਂ ਤੱਕ ਐਡਾਂ ਜਾਂਦੀਆਂ ਨੇ, ਉਹ ਲੁੱਟੇ ਜਾਂਦੇ ਨੇ। ਉਹ ਐਡਾਂ ਨਾਲ ਭਰਮਾ ਕੇ ਉਹਨਾਂ ਤੋਂ ਮੋਟਾ ਪੈਸਾ ਲੈ ਲੈਂਦੇ ਨੇ। ਕਹਿਣ ਦੀ ਗੱਲ ਹੁੰਦੀ ਆ ਵੀ ਅਸੀਂ ਆਹ ਕੁਛ ਵੀ ਨਹੀਂ ਲੈ ਰਹੇ, ਪਰ ਕੁਛ ਕਸ਼ ਕਰਦੇ। ਮੰਨ ਲਓ ਜੇ ਬੰਦੇ ਨੇ ਕਿਸੇ ਨੇ ਮੈਡੀਕਲ ਕਰਾਇਆ, ਉਹਨੇ ਪੰਜ ਹਜ਼ਾਰ ਲੈ ਲਿਆ, ਦਿਨ ਦੇ ਵਿੱਚ ਦਸ ਮੈਡੀਕਲ ਕਰਾਏ, ਪੰਜਾਹ ਹਜ਼ਾਰ ਹੋ ਗਿਆ, ਤੇ ਮਹੀਨੇ ਦਾ ਕਿੰਨਾ ਹੋ ਗਿਆ? ਪੰਦਰਾਂ ਲੱਖ ਰੁਪਈਆ ਹੋ ਗਿਆ। ਉਹਨੂੰ ਕੰਮ ਕਰਨ ਦੀ ਕੀ ਲੋੜ ਆ? ਉਹ ਕੰਮ ਵੀ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ ਤੱਕ ਦੇ ਹੁੰਦੇ ਨੇ। ਉਹ ਪੁਰਾਣੀਆਂ ਕੰਪਨੀਆਂ ਰਜਿਸਟਰਡ ਨਹੀਂ ਹੁੰਦੀਆਂ। ਇੱਕ ਚੀਜ਼ ਇਹ ਨਾਲ ਹੋਣੀ ਚਾਹੀਦੀ ਹੈ। ਤੇ ਜਿਹੜੀ ਕੰਪਨੀ ਤੇ ਕੋਈ ਕੰਪਲੇਂਟ ਹੁੰਦੀ ਆ, ਉਹਨੂੰ ਚੰਗੀ ਤਰ੍ਹਾਂ ਪ੍ਰਸ਼ਾਸਨ ਜਾਂਚ ਕਰੇ, ਬਣਦੀ ਕਾਰਵਾਈ ਕਰਕੇ ਜਦੋਂ ਪਰਚਾ ਹੁੰਦਾ ਤਾਂ ਉਹਦਾ ਆਫਿਸ ਬੰਦ ਹੋਣਾ ਚਾਹੀਦਾ। ਨਹੀਂ ਤਾਂ ਕੀ ਕਰਦੇ ਨੇ, ਜਿਹੜੇ ਆਪ ਬੈਠੇ ਨੇ ਉਹ ਬਾਹਰ ਬੈਠੇ ਨੇ, ਅੱਗੇ ਕਿਸੇ ਕੁੜੀਆਂ ਜਾਂ ਮੁੰਡਿਆਂ ਨੂੰ ਕਰਕੇ ਆਪਣਾ ਕੰਮ ਖਰਾਬ ਕਰਦੇ ਨੇ, ਉਹ ਭੋਲੇ ਭਾਲੇ ਲੋਕਾਂ ਨੂੰ ਖਰਾਬ ਕਰਦੇ। ਇੱਥੇ ਮੈਂ ਕੈਂਡੀਡੇਟ ਦੀ ਵੀ ਸਿਆਣਪ ਇਹ ਗੱਲ ਕਰਦਾ ਕਿ ਜਦੋਂ ਤੁਹਾਨੂੰ ਕੋਈ ਭਰਮਾਇਆ ਜਾਂਦਾ, ਕੀ ਤੁਸੀਂ ਉਹਨਾਂ ਦੇ ਕੰਮ ਦੇਖਦੇ ਹੋ, ਕਿੰਨੀ ਦੇਰ ਤੋਂ ਬੈਠੇ ਨੇ ਇਸ ਲਾਈਨ ਦੇ ਵਿੱਚ? ਬਹੁਤ ਚੰਗੇ ਬੈਠੇ ਨੇ ਜਿਨ੍ਹਾਂ ਨੇ ਬਾਹਰ ਭੇਜਿਆ। ਮੰਨ ਲਓ ਸਿੱਧੂ ਮੂਸੇਵਾਲਾ ਬਾਹਰ ਗਿਆ, ਦਿਲਜੀਤ ਬਾਹਰ ਗਿਆ, ਖਾਨ ਭੈਣੀ ਵਾਲਾ ਬਾਹਰ ਗਿਆ, ਕਿੰਨੇ ਕੁ ਆਪਣੇ ਸਿੰਗਰ, ਕਿੰਨੇ ਕੁ ਜਿਹੜੇ ਆਪਣੇ ਪੰਜਾਬੀ ਨੇ ਬਾਹਰ ਬਿਜ਼ਨਸ ਸੈੱਟ ਕਰ ਚੁੱਕੇ ਆ। ਸ਼ਾਇਦ ਜੇ ਸਿੱਧੂ ਮੂਸੇਵਾਲਾ ਬਾਹਰ ਨਾ ਜਾਂਦਾ, ਉੱਥੋਂ ਦੀ ਵਾਈਬ ਨੂੰ ਨਾ ਸਮਝਦਾ, ਐਡਾ ਅੱਜ ਪ੍ਰਸਿੱਧ ਕਲਾਕਾਰ ਨਾ ਹੁੰਦਾ। ਉਹ ਦੁਨੀਆਦਾਰੀ ਨੂੰ ਸਮਝਿਆ ਬਾਹਰ ਜਾ ਕੇ। ਬਾਹਰ ਜਾਣਾ ਗਲਤ ਨਹੀਂ ਹੈਗਾ। ਕਈ ਕਹਿੰਦੇ ਨੇ ਏਜੰਟਾਂ ਨੇ ਪੰਜਾਬ ਖਾਲੀ ਕਰਤਾ। ਪੰਜਾਬ ਖਾਲੀ ਨਹੀਂ, ਅਸੀਂ ਪ੍ਰਮੋਟ ਕਰਦੇ ਹਾਂ। ਜੇ ਤੁਸੀਂ ਸਹੀ ਤਰੀਕੇ ਨਾਲ ਕੰਮ ਕਰਦੇ ਹੋ, ਕਿਸੇ ਨੂੰ ਰੋਟੀ ਪਾਉਂਦੇ ਹੋ, ਕਿਸੇ ਚੁੱਲ੍ਹੇ ਅੱਗ ਬਲਦੀ, ਉਹ ਮਾੜੀ ਗੱਲ ਨਹੀਂ। ਜੇ ਕਿਸੇ ਨੂੰ ਕੋਈ ਨੇਮ ਫੇਮ ਮਿਲਦਾ ਤਾਂ ਮਾੜੀ ਗੱਲ ਨਹੀਂ। ਕਿਸੇ ਨੇ ਜਾ ਕੇ ਬਾਹਰ ਜਾ ਕੇ ਕੋਈ ਕੰਮ ਕਰਦਾ, ਮੰਨ ਲਓ ਅਸੀਂ ਵੀ ਕਹਿੰਦੇ ਆ ਸਾਡਾ ਪੰਜਾਬ ਬਹੁਤ ਵਧੀਆ, ਸੈੱਟ ਇੱਥੇ ਹੋਣਾ ਚਾਹੀਦਾ, ਪਰ ਜਿਹੜਾ ਨਹੀਂ ਸੈਟਲ ਹੋ ਰਿਹਾ, ਕੀ ਪਤਾ ਉਹਦਾ ਪਰਮਾਤਮਾ ਨੇ ਕਿੱਥੇ ਉਹਦਾ ਦਾਣਾ ਪਾਣੀ ਲਿਖਿਆ, ਕਿੱਥੇ ਉਹਦੀ ਸਕਸੈਸ ਲਿਖੀ ਆ। ਉਹਨੂੰ ਉੱਥੇ ਜਾਣ ਤੋਂ ਰੋਕਣਾ ਨਹੀਂ ਚਾਹੀਦਾ।
ਕੰਮ ਕਰੋ, ਵਧੀਆ ਤਰੀਕੇ ਨਾਲ ਕਰੋ। ਮੈਂ ਇੱਕੋ ਗੱਲ ਕਹਿਣਾ ਕਿ ਆਪਣੀ ਮਾਂ ਬੋਲੀ ਨੂੰ, ਆਪਣੀ ਮਿੱਟੀ ਨੂੰ ਨਾ ਭੁੱਲੋ, ਆਪਣੇ ਪਿੱਛੇ ਪਰਿਵਾਰ ਨੂੰ ਨਾ ਭੁੱਲੋ, ਪਿਛੋਕੜ ਨੂੰ ਨਾ ਭੁੱਲੋ, ਆਪਣੀਆਂ ਅਗਲੀਆਂ ਪੀੜ੍ਹੀਆਂ ਨੂੰ ਪੰਜਾਬ ਯਾਦ ਕਰਾਓ, ਪੰਜਾਬ ਨੂੰ ਪ੍ਰਫੁੱਲਿਤ ਕਰੋ। ਇਹ ਚੀਜ਼ ਜ਼ਰੂਰ ਕਹਿਣਾ, ਪਰ ਇਹ ਚੀਜ਼ ਨਹੀਂ ਕਹਿੰਦਾ ਕਿ ਬਾਹਰ ਜਾਣਾ ਗਲਤ ਆ। ਅਸੀਂ ਇੱਥੇ ਸੈੱਟ ਆ, ਸਾਡਾ ਪਰਿਵਾਰ ਸੈੱਟ ਆ, ਸਾਡਾ ਇਹ ਕੰਮ ਆ, ਕਿੱਤਾ ਵਾ। ਅਸੀਂ ਪੂਰੀ ਚੰਗੀ ਤਰ੍ਹਾਂ ਸਮਝਦੇ ਹਾਂ, ਵਾਚ ਕਰਦੇ ਹਾਂ ਹਰ ਇੱਕ ਚੀਜ਼ ਨੂੰ। ਰੋਜ਼ ਅਸੀਂ ਫਾਈਲਿੰਗ ਕਰਦੇ ਹਾਂ, ਕੋਈ ਗਲਤੀਆਂ ਸਾਡੇ ਤੋਂ ਵੀ ਹੁੰਦੀਆਂ, ਅਸੀਂ ਉਹਨਾਂ ਨੂੰ ਸੁਧਾਰਦੇ ਹਾਂ। ਇੱਕ ਦਿਨ 'ਚ ਕੁਛ ਵੀ ਚੀਜ਼ ਹਾਸਲ ਨਹੀਂ ਹੁੰਦੀ। ਇਹ ਸਤਾਰਾਂ ਤੋਂ ਅਠਾਰਾਂ ਸਾਲ ਲੱਗ ਗਏ, ਇੱਕ ਇੱਕ ਚੀਜ਼ ਦਾ ਐਕਸਪੀਰੀਅੰਸ ਰਿਹਾ। ਅੱਜ ਵੀ ਸਾਡੇ ਤੋਂ ਕਈ ਗਲਤੀਆਂ ਹੋ ਜਾਂਦੀਆਂ, ਪਰ ਅਸੀਂ ਗਲਤੀਆਂ ਨੂੰ ਸੁਧਾਰਦੇ ਹਾਂ। ਹਰ ਕਿੱਤੇ ਦੇ ਵਿੱਚ ਮੰਨ ਲਓ ਕੋਈ ਡਾਕਟਰ ਹੈ, ਕੋਈ ਵਕੀਲ ਹੈ, ਉਹ ਆਪਣੇ ਕੰਮ ਦੇ ਵਿੱਚ ਡੇ ਬਾਏ ਡੇ, ਕਹਿੰਦੇ ਹੁੰਦੇ ਆ practice makes the man perfect. ਰੋਜ਼-ਰੋਜ਼ ਤੁਸੀਂ ਕੰਮ ਕਰਦੇ ਹੋ, ਰੋਜ਼ ਦੀਆਂ ਤੁਹਾਨੂੰ ਔਕੜਾਂ ਤੁਹਾਡੇ ਸਾਹਮਣੇ ਆਉਂਦੀਆਂ, ਤੁਸੀਂ ਉਹਨਾਂ ਨੂੰ ਚੈਲੰਜ ਕਰਕੇ, ਐਕਸੈਪਟ ਕਰਕੇ ਅੱਗੇ ਅੱਗੇ ਸਿੱਖਦੇ ਹੋ। ਐਦਾਂ ਹੀ ਇਮੀਗ੍ਰੇਸ਼ਨ ਲਾਈਨ ਵੀ ਆ, ਅਸੀਂ ਰੋਜ਼ ਨਵੀਆਂ ਚੀਜ਼ਾਂ ਨੂੰ ਸਿੱਖਦੇ ਹਾਂ, ਰੋਜ਼ ਨਵੀਆਂ ਸਾਡੇ ਸਾਹਮਣੇ ਔਕੜਾਂ ਆਉਂਦੀਆਂ ਨੇ, ਪ੍ਰੋਬਲਮਸ ਆਉਂਦੀਆਂ ਨੇ। ਕਈ ਕਲਾਇੰਟ ਪੇਮੈਂਟਾਂ ਖਰਾਬ ਕਰਦੇ ਨੇ, ਕਈ ਕਲਾਇੰਟ ਡਾਕੂਮੈਂਟੇਸ਼ਨ ਸਾਨੂੰ ਫੇਕ ਦੇ ਜਾਂਦੇ ਨੇ, ਉਹਦੇ ਬੇਸ ਤੇ ਸਾਰਾ ਕੁਝ ਹੁੰਦਾ। ਕਈ ਕਲਾਇੰਟ ਸਾਨੂੰ ਆਪਣੀ ਬੈਕ ਹਿਸਟਰੀ ਗਲਤ ਦੱਸ ਦਿੰਦੇ ਨੇ, ਉਹ ਦੱਸਦੇ ਵੀ ਨਹੀਂ, ਉਹ ਕਹਿੰਦੇ ਵੀ ਚਲੋ ਟਰਾਈ ਕਰਕੇ ਦੇਖਦੇ ਹਾਂ, ਪਰ ਉਹਦੇ ਵਿੱਚ ਗਲਤ ਕੰਸਲਟੈਂਟ ਗਿਣਿਆ ਜਾਂਦਾ। ਕੰਮ ਨੂੰ ਕਿਸੇ ਨੂੰ ਮਾੜਾ ਨਾ ਕਹੋ। ਕਿੱਤਾ ਸਾਰੇ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਕੰਮ ਕਰਨ ਵਾਲੇ ਲੋਕ, ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਕੰਮ ਕਰਨ ਵਾਲੇ ਹੋ ਸਕਦੇ ਆ। ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਪੂਰਾ ਧਿਆਨ ਰੱਖਣਾ ਚਾਹੀਦਾ। ਜਿਹੜੇ ਮਾੜਾ ਕੰਮ ਕਰਦੇ ਆ, ਉਹਨਾਂ ਦੇ ਪ੍ਰੋਪਰ ਧਿਆਨ ਸ਼ਿਕੰਜਾ ਕੱਸਿਆ ਜਾਣਾ ਚਾਹੀਦਾ, ਤਾਂ ਕਿ ਉਹਨਾਂ ਦੀ ਇੱਕ ਅਵੇਅਰਨੈਸ ਰਵੇ ਕਿ ਕੰਮ ਕੌਣ ਸਹੀ ਕਰ ਰਿਹਾ, ਕੌਣ ਗਲਤ ਕਰ ਰਿਹਾ। ਕਈ ਕੰਸਲਟੈਂਟ ਬਹੁਤ ਸੋਹਣਾ ਕੰਮ ਕਰਦੇ ਹੁੰਦੇ ਆ, ਪਰ ਜਦੋਂ ਕਿਸੇ ਕਹਿੰਦੇ ਹੁੰਦੇ ਆ ਵੀ ਦੁਨੀਆਦਾਰੀ ਦੇ ਵਿੱਚ ਆਪਾਂ ਰਹਿੰਦੇ, ਕੋਈ ਪ੍ਰਧਾਨ ਹੁੰਦਾ, ਕੋਈ ਮੁਖੀ ਹੁੰਦਾ, ਕੋਈ ਮੋਹਤਬਾਰ ਬੰਦਾ ਹੁੰਦਾ, ਉਹਦੇ ਕੋਲੇ ਜਾਂਦਾ, ਉਹ ਆਪਣੀ ਸਟੋਰੀ ਸੁਣਾ ਦਿੰਦਾ। ਪਰ ਮੇਰੀ ਬੇਨਤੀ ਉਹਨਾਂ ਪ੍ਰਧਾਨ ਜਿਹੜੇ ਹੈਗੇ ਨੇ, ਮੋਹਤਬਾਰ ਬੰਦਿਆਂ ਨੂੰ ਵੀ ਬੇਨਤੀ ਆ ਕਿ ਇੱਕ ਪਾਸੇ ਦੀ ਨਾ ਸੁਣਿਆ ਕਰੋ, ਦੋਨੇ ਪੱਖ ਦੇਖਣੇ, ਵਾਚ ਕਰਨੇ, ਪਿਆਰ ਨਾਲ ਗੱਲ ਕਰਕੇ ਹਰ ਇੱਕ ਚੀਜ਼ ਦਾ ਸੋਲੂਸ਼ਨ ਹੋ ਸਕਦਾ। ਕੋਈ ਪ੍ਰੋਬਲਮ ਹੁੰਦੀ ਆ, ਕਈ ਵਾਰੀ ਕੰਸਲਟੈਂਟ ਸਹੀ ਹੁੰਦਾ। ਮੈਂ ਪਿੱਛੇ ਜੇ ਇੱਕ ਬਹੁਤ ਵਧੀਆ ਕੰਸਲਟੈਂਟ ਆਇਆ, ਉਹਦੀ ਵੀ ਸਟੋਰੀ ਸੁਣੀ, ਪਰ ਉਹ ਕਲਾਇੰਟ ਦੀ ਵੀ ਸੁਣੀ। ਕਲਾਇੰਟ ਨੇ ਆਪਣੀ ਗੱਲ ਰੱਖਣ ਦੀ ਬਜਾਏ ਕਿਸੇ ਮੋਹਤਬਾਰ ਕੋਲੇ ਬੰਦੇ ਕੋਲੇ ਚਲੇ ਗਿਆ, ਉਹ ਉਲਟਾ ਉਹਨੂੰ ਬਲੈਕਮੇਲਿੰਗ ਕਰਨ ਲੱਗ ਗਿਆ। ਇਹ ਕਿੱਤਾ ਬਲੈਕਮੇਲਿੰਗ ਬਣਨ ਲੱਗ ਗਿਆ ਕਿ ਹਾਂਜੀ ਕੰਸਲਟੈਂਟ ਆ, ਕਮਾਈ ਕਰਦਾ ਹੋਣਾ, ਸਾਨੂੰ ਕੁਝ ਦੇ ਕੇ ਜਾਊ, ਜਿਹੜਾ ਇੰਨੀਆਂ ਐਡਾਂ ਲਾਉਂਦਾ ਉਹ ਕੁਝ ਦੇ ਕੇ ਜਾਊ। ਨਹੀਂ, ਹਰ ਇੱਕ ਬੰਦੇ ਨੇ ਆਪਣੀ ਲਾਈਨ ਦੇ ਵਿੱਚ ਮਿਹਨਤ ਕੀਤੀ ਆ, ਉਸ ਕਿੱਤੇ ਨੂੰ ਬਹੁਤ ਅੱਗੇ ਤੱਕ ਲੈ ਕੇ ਆਇਆ, ਅੱਜ ਉਹ ਬਹੁਤ ਵਧੀਆ ਨਾਮ ਲੈ ਕੇ ਬੈਠਾ। ਸਾਨੂੰ ਵੀ ਸਤਾਰਾਂ ਤੋਂ ਅਠਾਰਾਂ ਸਾਲ ਲੱਗ ਗਏ।
ਸ਼ਾਇਦ ਜਦੋਂ ਪਹਿਲਾਂ ਕੰਮ ਸ਼ੁਰੂ ਕਰਨ ਲੱਗੇ ਸੀ, ਸਾਡੀ ਵੀ ਸੋਚ ਐਦਾਂ ਹੁੰਦੀ ਸੀ ਕਿ ਵੀ ਕੰਮ ਕਰੀਏ, ਪੈਸੇ ਕਿੱਥੋਂ ਬਣਦੇ ਆ। ਪਰ ਅੱਜ ਦੇ ਟਾਈਮ ਫਿਰ ਟਾਈਮ ਟੂ ਟਾਈਮ ਇਹ ਸੋਚ ਆਈ ਕਿ ਕਰ ਭਲਾ ਹੋ ਭਲਾ। ਅੱਜ ਇਹ ਸੋਚਦੇ ਆ ਕਿ ਆਪਣਾ ਕਰਮ ਕਰੋ, ਪਰਮਾਤਮਾ ਨੇ ਆਪਣਾ ਫਲ ਦੇ ਦੇਣਾ। ਤੁਸੀਂ ਇਹ ਨਾ ਸੋਚੋ ਵੀ ਪੈਸਾ ਕਿੱਥੋਂ ਆਣਾ, ਕਿਵੇਂ ਆਣਾ, ਉਹ ਆਪਣੇ ਆਪ ਜੇ ਤੁਸੀਂ ਕੰਮ ਵਧੀਆ ਕਰ ਰਹੇ ਹੋ ਸਭ ਕੁਝ ਹੋ ਜਾਣਾ। ਪਰ ਉਹ ਜਦੋਂ ਕੋਈ ਸਾਡਾ ਪੈਸਾ ਮਾਰ ਲੈਂਦਾ ਜਾਂ ਕੋਈ ਸਾਡੇ ਨਾਲ ਸਾਨੂੰ ਫੇਕ ਡਾਕੂਮੈਂਟ ਦੇ ਦਿੰਦਾ ਜਾਂ ਆਪਣੀ ਟਰੈਵਲ ਹਿਸਟਰੀ ਜਾਂ ਕੋਈ ਪੁਰਾਣੀ ਜਿਸੇ ਕੰਟਰੀ ਦੇ ਵਿੱਚ, ਇੱਕ ਸਟੋਰੀ ਮੈਂ ਦੱਸ ਦਿੰਦਾ ਕਿ ਬੰਦੇ ਨੇ ਸਾਡੇ ਕੋਲੇ ਅਪਲਾਈ ਕੀਤਾ, ਉਹਦਾ croatia 'ਚ ਅਪਲਾਈਡ ਸੀ। ਜਦੋਂ ਉਹਦਾ ਪਰਮਿਟ ਆਇਆ, ਪਰਮਿਟ ਉੱਥੋਂ ਅਪਰੂਵ ਨਹੀਂ ਹੋਇਆ, ਅਪਰੂਵ ਹੋ ਕੇ ਮਤਲਬ ਪੁਲਿਸ ਤੋਂ ਹੋ ਕੇ ਨਹੀਂ ਆਇਆ ਸਾਡੇ ਕੋਲੇ। ਉੱਥੇ ਜਾ ਕੇ ਅਸੀਂ ਛੇ ਮਹੀਨੇ ਵੇਟ ਕਰਦੇ ਰਹੇ, ਪੈਸੇ ਲਾਏ ਆਪਣੀ ਜੇਬ ਚੋਂ, ਸਾਰਾ ਕੁਝ ਕੀਤਾ, ਫੀਸਾਂ ਭਰੀਆਂ। ਜਦੋਂ ਗੱਲ ਮੰਨ ਲਓ ਵੀ ਖਾਣ ਦਾ ਟਾਈਮ ਆਇਆ, ਉਦੋਂ ਸਾਨੂੰ ਇਹ ਪਤਾ ਲੱਗਿਆ ਜੀ ਇਹ ਬੰਦਾ ਆਲਰੇਡੀ schengen ਦੇ ਵਿੱਚ ਇਲੀਗਲ ਤਰੀਕੇ ਨਾਲ ਐਂਟਰ ਹੋਇਆ ਸੀ। ਜਦੋਂ ਮੈਂ ਕਲਾਇੰਟ ਨੂੰ ਫੋਨ ਕੀਤਾ, ਕਹਿੰਦਾ ਜੀ ਮੈਂ ਤਾਂ ਇਟਲੀ ਦੇ ਸੁਜਾਨੋ ਪੇਪਰਾਂ ਤੇ ਵਾਪਸ ਆਇਆ ਸੀ, ਮੇਰੇ ਇੱਧਰ ਮਦਰ ਬਿਮਾਰ ਹੋ ਗਏ। ਮੈਂ ਕਿਹਾ ਜੀ ਮੈਂ ਉਸ ਤੋਂ ਬਾਅਦ ਗਿਆ ਨਹੀਂ, ਮੇਰਾ ਤਾਂ ਕੋਈ ਇਲੀਗਲ ਸਟੇਟਸ ਨਹੀਂ। ਜਦੋਂ ਅਸੀਂ ਚੰਗੀ ਤਰ੍ਹਾਂ ਉਹਨੂੰ ਪਰਖਿਆ, ਮੇਲ ਪਾਈਆਂ, ਫਿਰ ਸਾਨੂੰ ਆਨਸਰ ਆਇਆ ਕਿ ਜੀ ਇਹ ਤਾਂ ਜੀ ਪਹਿਲਾਂ ਯੂਕਰੇਨ ਰਾਹੀਂ ਆਸਟਰੀਆ 'ਚ ਗਿਆ ਸੀ, ਚੈਕੋਸਲੋਵਾਕੀਆ ਗਿਆ ਸੀ, ਚੈਕੋਸਲੋਵਾਕੀਆ ਫੜਿਆ ਗਿਆ, ਉੱਥੇ ਪੈਸੇ ਦੇ ਕੇ ਹਜ਼ਾਰ ਯੂਰੋ ਦੇ ਕੇ ਫਿਰ ਆਪਣੀ ਸਟੋਰੀ ਮੂੰਹੋਂ ਵੀ ਮੰਨਿਆ ਉਹ ਵੀ ਹਜ਼ਾਰ ਯੂਰੋ ਦੇ ਕੇ ਮੈਂ ਉੱਥੋਂ ਛੁੱਟਿਆ, ਫਿਰ ਜਾ ਕੇ ਇਟਲੀ 'ਚ ਪੇਪਰ ਪਾਏ, ਪਰ ਉਹਦਾ ਕ੍ਰਿਮੀਨਲ ਰਿਕਾਰਡ ਉੱਥੇ ਖੜਾ ਰਿਹਾ। ਉਹ ਬੰਦੇ ਦਾ ਵੀਜ਼ਾ ਕੋਈ ਕੰਸਲਟੈਂਟ ਕਿਵੇਂ ਲਵਾ ਦੂਗਾ ਜਿਹੜਾ ਐਸ ਆਈ ਐਸ ਨੂੰ ਮਾਰਕ ਹੋ ਗਿਆ? ਬਾਅਦ ਵਿੱਚ ਨਾ ਉਹ ਤਾਂ ਚਲੋ ਮੰਨ ਗਿਆ, ਕਈ ਬੰਦੇ ਆਪਣੀ ਗਲਤੀਆਂ ਮੰਨਦੇ ਨਹੀਂ ਕਿ ਸਾਡੀਆਂ ਵੀ ਪੁਰਾਣੀਆਂ ਕੋਈ ਗਲਤੀਆਂ ਨੇ। ਸੋ ਮੈਂ ਬੇਨਤੀ ਇਸ ਚੀਜ਼ ਨੂੰ ਕਲੋਜ਼ ਕਰਦਾ, ਬਾਕੀ ਚੀਜ਼ਾਂ ਆਪਾਂ ਫੇਰ ਡਿਸਕਸ ਕਰਾਂਗੇ ਕਿ ਜਦੋਂ ਕੋਈ ਐਦਾਂ ਦੀ ਗੱਲਬਾਤ ਕਿਸੇ ਕੋਲੇ ਜਾਂਦੀ ਆ, ਮੋਹਤਬਾਰ ਬੰਦੇ ਕੋਲੇ ਜਾਂਦੀ ਆ ਜਾਂ ਕਿਸੇ ਪ੍ਰਸ਼ਾਸਨ ਕੋਲੇ ਜਾਂਦੀ ਆ, ਤਾਂ ਦੋਨੇ ਪੱਖ ਸੁਣਨੇ, ਜਾਂ ਇਹ ਨਾ ਸਮਝਿਆ ਕਰੋ ਵੀ ਏਜੰਟ ਆ ਗਿਆ ਚਲੋ ਜੀ ਮੁਰਗੀ ਆ ਗਈ ਜੀ ਵੱਢ ਲਓ, ਜੇ ਕਲਾਇੰਟ ਆ ਗਿਆ ਜੀ ਏਜੰਟ ਵੀ ਨਾ ਸੋਚਣ ਕਿ ਵੀ ਹਾਂਜੀ ਆ ਗਿਆ ਕਲਾਇੰਟ ਵੱਢ ਲਓ। ਇਹ ਦੋਨਾਂ ਲਈ ਗਲਤ ਗੱਲ ਆ। ਆਉਣ ਵਾਲਾ ਟਾਈਮ ਬਹੁਤ ਮਾੜਾ ਹੋ ਜਾਣਾ। ਹਰ ਇੱਕ ਬੰਦੇ ਨੂੰ ਤੁਸੀਂ ਇੱਕੋ ਹੀ ਪੱਖ ਨਾਲ ਦੇਖਿਆ ਜਾਣਾ। ਮੈਂ ਨਹੀਂ ਚਾਹੁੰਦਾ ਕਿਸੇ ਨੂੰ ਇੱਕ ਪੱਖ ਨਾਲ ਦੇਖਿਆ ਜਾਵੇ, ਹਰ ਇੱਕ ਨੂੰ ਧਿਆਨ ਨਾਲ ਉਹਦਾ, ਕਿਉਂਕਿ ਉਹਦਾ ਕਿੱਤਾ ਮੈਨੂੰ ਮੈਨੂੰ ਆਪਣਾ ਕੰਮ ਕਿੱਤਾ ਧਰਮ ਲੱਗਦਾ, ਮੇਰਾ ਕਰਮ ਹੀ ਧਰਮ ਆ। ਪਰ ਹਰ ਇੱਕ ਬੰਦੇ ਦੀ ਸੋਚ ਅਲੱਗ-ਅਲੱਗ ਹੈ। ਕਿਸੇ ਦੀ ਤੁਸੀਂ ਸੋਚ ਮਾੜੀ ਨਹੀਂ, ਜਿਹਦੀ ਨੀਅਤ ਮਾੜੀ ਹੋਊਗੀ ਉਹ ਬੰਦਾ ਮਾੜਾ ਹੋ ਸਕਦਾ। ਸੋ ਆਪਾਂ ਇਹਨਾਂ ਚੀਜ਼ਾਂ ਨੂੰ ਧਿਆਨ ਰੱਖੀਏ। ਅੱਗੇ ਤੋਂ ਮੋਹਤਬਾਰ ਬੰਦਿਆਂ ਨੂੰ ਵੀ ਬੇਨਤੀ ਆ ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਦੋਨੇ ਪੱਖ ਸੁਣ ਕੇ ਆਪਾਂ ਇਹ ਚੀਜ਼ ਤੇ ਨਤੀਜਾ ਲਈਏ। ਕੋਈ ਮਾੜਾ ਕੰਸਲਟੈਂਟ ਇਸ ਲਾਈਨ 'ਚ ਨਾ ਆਵੇ ਜਿਹੜਾ ਬਾਕੀਆਂ ਨੂੰ ਬਦਨਾਮ ਕਰੇ, ਤੇ ਚੰਗਾ ਕੋਈ ਕਲਾਇੰਟ ਖਰਾਬ ਨਾ ਹੋਵੇ। ਦੋਨਾਂ ਲਈ ਇਹ ਚੀਜ਼ਾਂ ਨੇ, ਦੋਨਾਂ ਪੱਖ ਨੂੰ ਸੁਣਿਆ ਜਾਵੇ ਤੇ ਉਹਦੇ ਤੇ ਐਕਸ਼ਨ ਲਿਆ ਜਾਵੇ ਜਲਦੀ ਤੋਂ ਜਲਦੀ, ਜੇ ਆਪਾਂ ਅੱਗੇ ਪੰਜਾਬ ਨੂੰ ਸਹੀ ਬਣਾਉਣਾ। ਕਿਉਂਕਿ ਅਸੀਂ ਸਾਰਾ ਕੁਝ ਲਾਇਸੈਂਸ ਲੈ ਕੇ, ਡਾਕੂਮੈਂਟੇਸ਼ਨ ਪੂਰੇ ਕਰਕੇ, ਹਰ ਇੱਕ ਚੀਜ਼ ਨੂੰ ਵੈਰੀਫਾਈ ਕਰਾ ਕੇ ਫਿਰ ਬੈਠੇ ਹਾਂ ਤੇ ਕਿੰਨੀ ਦੇਰ ਤੋਂ ਮਿਹਨਤ ਕਰ ਰਹੇ ਹਾਂ।
ਸੋ ਸਾਡਾ ਹੱਕ ਹੈ ਹਰ ਇੱਕ ਚੀਜ਼ ਨੂੰ ਕੰਮ ਕਰਨਾ, ਕਿਉਂਕਿ ਅਸੀਂ ਵੀ ਟੈਕਸ ਪੇਅਰ ਹਾਂ। ਹਰ ਇੱਕ ਚੀਜ਼ ਨੂੰ ਧਿਆਨ ਨਾਲ ਦੇਖ ਕੇ ਫਿਰ ਅਪਲਾਈ ਕਰੀਏ, ਆਪਾਂ ਮੂਰਖ ਨਾ ਬਣੀਏ, ਕਿਉਂਕਿ ਮੂਰਖਤਾ ਇੱਕ ਵਾਰੀ ਠੀਕ ਹੈ, ਕੋਈ ਗਲਤੀ ਹੋਊਗੀ ਤਾਂ ਉਹ ਗਲਤੀ ਹੈ, ਪਰ ਦੂਜੀ ਵਾਰੀ ਦੁਹਰਾਵਾਂਗੇ ਤਾਂ ਮੂਰਖਤਾ ਆ। ਆਪਣਾ ਧਿਆਨ ਆਪ ਰੱਖੋ, ਬਚੋ ਤੇ ਬਚਾਓ। ਇਹ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਓ ਤਾਂ ਕਿ ਕੋਈ ਖਰਾਬ ਨਾ ਹੋਵੇ। ਧੰਨਵਾਦ।